ਇਹ ਕਹਾਣੀ ਉਸ ਰਾਜਨੀਤਿਕ ਨੇਤਾ ਦੀ ਜਿਸ ਨੇ ਪਿਆਰ ਤਾਂ ਕੀਤਾ, ਪਰ ਆਪਣੀ ਮਹਿਬੂਬਾ ਨੂੰ ਜਾਨ ਦੇਣ ਲਈ ਮਜਬੂਰ ਕਰ ਦਿੱਤਾ। ਪਿਆਰ ਦੇ ਲਈ ਧਰਮ ਬਦਲਿਆ, ਪਰਿਵਾਰ ਨੂੰ ਨਾਰਾਜ਼ ਕੀਤਾ, ਵਿਰਾਸਤ 'ਚ ਮਿਲੀ ਸਿਆਸਤ ਨੂੰ ਪਿੱਛੇ ਕੀਤਾ ਤੇ ਆਪਣੇ ਹੀ ਪਿਆਰ ਨੂੰ ਛੱਡ ਚਲਾ ਗਿਆ ਆਪਣੀ ਪਤਨੀ ਤੇ ਬੱਚਿਆਂ ਦੇ ਕੋਲ। ਅੱਜ ਦੀ ਕਹਾਣੀ ਹਰਿਆਣਾ ਦੇ ਡਿਪਟੀ ਸੀਐਮ ਅਤੇ ਉਹਨਾਂ ਦੀ ਖੂਬਸੂਰਤ ਗਰਲਫ੍ਰੈਂਡ ਅਨੁਰਾਧਾ ਬਾਲੀ ਦੀ ਸਟੋਰੀ। ਪੱਚੀ ਜੁਲਾਈ ਉੱਨੀ ਸੌ ਇਕਹੱਤਰ ਨੂੰ ਹਰਿਆਣਾ ਦੇ ਸ਼ਹਿਰ ਅੰਬਾਲਾ 'ਚ ਪਿਤਾ ਧਰਮਪਾਲ ਬਾਲੀ ਦੇ ਘਰ ਇੱਕ ਨੰਨੀ ਮੁੰਨੀ ਬਹੁਤ ਹੀ ਖੂਬਸੂਰਤ ਬੱਚੀ ਦਾ ਜਨਮ ਹੁੰਦਾ ਹੈ। ਨਾਮ ਰੱਖਿਆ ਜਾਂਦਾ ਹੈ ਅਨੁਰਾਧਾ ਬਾਲੀ। ਅਨੁਰਾਧਾ ਦੇ ਪਿਤਾ ਭਾਰਤੀ ਮਿਲਟਰੀ ਇੰਜੀਨੀਅਰਿੰਗ ਸਰਵਿਸਿਜ਼ ਵਿੱਚ ਇੱਕ ਅਫਸਰ ਵਜੋਂ ਕੰਮ ਕਰਦੇ ਸਨ। ਅਨੁਰਾਧਾ ਦੇ ਪੈਦਾ ਹੋਣ ਤੋਂ ਬਾਅਦ ਉਸ ਦੀਆਂ ਤਿੰਨ ਹੋਰ ਵੀ ਭੈਣਾਂ ਹੋਈਆਂ ਤੇ ਚਾਰੇ ਭੈਣਾਂ ਦਾ ਪਾਲਣ ਪੋਸ਼ਣ ਵਧੀਆ ਢੰਗ ਨਾਲ ਕੀਤਾ ਗਿਆ ਅਤੇ ਚੰਗੀ ਪੜ੍ਹਾਈ ਕਰਵਾਈ ਗਈ। ਅਨੁਰਾਧਾ PUNJAB ਯੂਨੀਵਰਸਿਟੀ ਤੋਂ ਆਪਣੀ ਲਾਅ ਦੀ ਡਿਗਰੀ ਪੂਰੀ ਕਰਦੇ ਸਮੇਂ ਵਿਦਿਆਰਥੀ ਰਾਜਨੀਤਿਕ ਵਿੱਚ ਵੀ ਬਹੁਤ ਸਰਗਰਮ ਮੰਨੀ ਗਈ। ਯੂਨੀਵਰਸਿਟੀ ਵਿੱਚ ਆਪਣੀ ਪੜ੍ਹਾਈ ਦੇ ਦੌਰਾਨ ਅਨੁਰਾਧਾ ਨੂੰ ਯੂਨੀਵਰਸਿਟੀ ਵਿੱਚ ਪੜ੍ਹਨ ਵਾਲਾ ਇੱਕ ਹੋਰ ਲੜਕਾ ਮਿਲਦਾ ਹੈ, ਜਿਸ ਦਾ ਨਾਮ ਬੱਬਰ ਹੁੰਦਾ ਹੈ। ਬੱਬਰ ਦੇ ਪਰਿਵਾਰ ਦੀ ਆਪਣੀ ਇੱਕ ਟਰਾਂਸਪੋਰਟ ਕੰਪਨੀ ਹੁੰਦੀ ਹੈ। ਦੋਵਾਂ ਦੇ ਵਿਚਕਾਰ ਇੱਕ ਰੋਮਾਂਟਿਕ ਰਿਸ਼ਤਾ ਬਣ ਜਾਂਦਾ ਹੈ। ਸਾਲ ਉੱਨੀ ਸੌ ਚੁਰਾਨਵੇਂ ਵਿੱਚ ਅਨੁਰਾਧਾ ਬਾਲੀ ਆਪਣੀ ਡਿਗਰੀ ਪੂਰੀ ਕਰਨ ਤੋਂ ਬਾਅਦ ਇੱਕ ਅਪਰਾਧਿਕ ਵਕੀਲ ਵਜੋਂ ਹਾਈ ਕੋਰਟ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਇਸ ਕੰਮ ਦੇ ਦੌਰਾਨ ਅਨੁਰਾਧਾ ਬਾਲੀ ਨੇ ਆਪਣਾ ਚੰਗਾ ਨਾਮ ਕਮਾਇਆ ਅਤੇ ਚੰਗੇ ਪੈਸੇ ਵੀ ਇਕੱਠੇ ਕੀਤੇ ਤੇ ਦੂਜੇ ਪਾਸੇ ਚੱਲ ਰਹੇ ਬੱਬਰ ਨਾਲ ਪਿਆਰ ਦੀ ਕਹਾਣੀ ਨੂੰ ਅੱਗੇ ਤੋਰਨ ਲਈ ਘਰੇ ਗੱਲ ਕੀਤੀ, ਪਰ ਪਿਤਾ ਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਸੀ। ਪਰ ਫਿਰ ਵੀ ਸਾਲ ਉੱਨੀ ਸੌ ਅਠਾਨਵੇਂ ਵਿੱਚ ਅਨੁਰਾਧਾ ਤੇ ਬੱਬਰ ਆਪਸ ਵਿੱਚ ਵਿਆਹ ਕਰਵਾ ਲੈਂਦੇ ਨੇ, ਪਰ ਰਿਸ਼ਤਾ ਬਹੁਤ ਦੇਰ ਤੱਕ ਨਹੀਂ ਚੱਲਦਾ ਕਿਉਂਕਿ ਬੱਬਰ ਨਸ਼ੇ ਕਰਦਾ ਸੀ, ਜੋ ਕਿ ਅਨੁਰਾਧਾ ਨੂੰ ਪਹਿਲਾਂ ਪਤਾ ਨਹੀਂ ਸੀ। ਪਤੀ ਪਤਨੀ ਦੇ ਵਿੱਚ ਤਣਾਅ ਇੰਨਾ ਵੱਧ ਜਾਂਦਾ ਹੈ ਕਿ ਅਨੁਰਾਧਾ ਬਾਲੀ ਬੱਬਰ ਤੋਂ ਡਿਵੋਰਸ ਲੈ ਕੇ ਆਪਣੇ ਘਰ ਚਲੀ ਜਾਂਦੀ ਹੈ। ਅਨੁਰਾਧਾ ਲਈ ਇੱਕ ਇਸ ਤਰ੍ਹਾਂ ਦੇ ਰਿਸ਼ਤੇ ਦਾ ਇੱਕਦਮ ਹੀ ਟੁੱਟ ਜਾਣਾ, ਜੋ ਕਿ ਬਹੁਤ ਹੀ ਲੰਬੇ ਸਮੇਂ ਤੋਂ ਬਣਿਆ ਹੋਇਆ ਸੀ, ਮਾਨਸਿਕ ਤੌਰ ਤੇ ਇੱਕ ਬਹੁਤ ਹੀ ਜ਼ਿਆਦਾ ਵੱਡਾ ਘਾਟਾ ਛੱਡਦਾ ਹੈ। ਉਸ ਲਈ ਇਹ ਸਹਿਣਾ ਅਸਹਿਣਯੋਗ ਹੋ ਜਾਂਦਾ ਹੈ। ਅਨੁਰਾਧਾ ਬਾਲੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਡਿਪਰੈਸ਼ਨ ਵਿੱਚ ਚਲੀ ਜਾਂਦੀ ਹੈ। ਉਹੀ ਲੜਕੀ ਜੋ ਹਾਈ ਕੋਰਟ ਦੀ ਇੱਕ ਬਹੁਤ ਹੀ ਚੰਗੀ ਵਕੀਲ ਹੁੰਦੀ ਹੈ, ਉਸ ਦੀ ਵਿਆਹੁਤਾ ਜ਼ਿੰਦਗੀ ਅਤੇ ਨਾਲ ਹੀ ਉਸ ਦਾ ਕੈਰੀਅਰ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਜਾਂਦਾ ਹੈ। ਕੁਝ ਸਮਾਂ ਟੱਪਦਾ ਹੈ, ਕੁਝ ਸਮੇਂ ਬਾਅਦ ਅਨੁਰਾਧਾ ਬਾਲੀ ਇੱਕ ਬਹੁਤ ਹੀ ਮਜ਼ਬੂਤ ਵਾਪਸੀ ਕਰਦੀ ਹੈ। ਵਾਪਸ ਤੋਂ ਆਪਣੀ ਪ੍ਰੈਕਟਿਸ ਸ਼ੁਰੂ ਕਰਦੀ ਹੈ, ਡਿਪਰੈਸ਼ਨ ਤੋਂ ਬਾਹਰ ਆ ਕੇ ਦੁਬਾਰਾ ਕੰਮ ਸ਼ੁਰੂ ਕਰਦੀ ਹੈ ਤੇ ਕੁਝ ਹੀ ਸਮੇਂ ਬਾਅਦ ਸਭ ਕੁਝ ਨਾਰਮਲ ਹੋ ਜਾਂਦਾ ਹੈ। ਹੁਣ ਆਉਂਦਾ ਹੈ ਸਾਲ ਦੋ ਹਜ਼ਾਰ ਚਾਰ।
ਇੱਕ ਪਾਸੇ ਅਨੁਰਾਧਾ ਬਾਲੀ ਆਪਣਾ ਕੰਮ ਕਰ ਰਹੀ ਹੈ, ਜੋ ਕਿ ਇੱਕ ਚੰਗੀ ਵਕੀਲ ਹੈ, ਵਧੀਆ ਚੱਲ ਰਿਹਾ ਸਾਰਾ ਕੁਝ ਤੇ ਉਹ ਸਿੰਗਲ ਹੈ, ਤੇ ਦੂਜੇ ਪਾਸੇ ਇਸ ਸਟੋਰੀ ਦੀ ਐਂਟਰੀ ਹੁੰਦੀ ਹੈ ਦੋ ਵਾਰ ਦੇ ਮੁੱਖ ਮੰਤਰੀ ਭਜਨ ਲਾਲ ਦੇ ਵੱਡੇ ਬੇਟੇ ਚੰਦਰ ਮੋਹਨ ਬਿਸ਼ਨੋਈ ਦੀ। ਚੰਦਰ ਮੋਹਨ ਬਿਸ਼ਨੋਈ ਸਾਲ ਦੋ ਹਜ਼ਾਰ ਚਾਰ ਵਿੱਚ ਹਰਿਆਣਾ ਦੀ ਕਾਲਕਾ ਸੀਟ ਤੋਂ ਐਮਐਲਏ ਰਹਿ ਚੁੱਕਾ ਹੈ, ਜੋ ਕਿ ਵਿਆਹੇ ਹੋਏ ਹਨ। ਉਹਨਾਂ ਦੇ ਦੋ ਬੱਚੇ ਵੀ ਹਨ। ਚੰਦਰ ਮੋਹਨ ਅਤੇ ਅਨੁਰਾਧਾ ਦੀ ਮੁਲਾਕਾਤ ਇੱਕ ਸਿਆਸੀ ਸਮਾਗਮ 'ਚ ਹੁੰਦੀ ਹੈ। ਦੋਨਾਂ ਦੀ ਹੈਲੋ ਹਾਈ ਤੇ ਦੋਸਤੀ ਤੇ ਫਿਰ ਦੋਸਤੀ ਪਿਆਰ 'ਚ ਬਦਲ ਜਾਂਦੀ ਹੈ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਕਹਿੰਦੇ ਨੇ ਪਿਆਰ ਦੀ ਕੋਈ ਉਮਰ, ਧਰਮ, ਜਾਤ ਪਾਤ ਨਹੀਂ ਹੁੰਦੀ। ਸਾਲ ਦੋ ਹਜ਼ਾਰ ਪੰਜ ਵਿੱਚ ਹਰਿਆਣਾ ਵਿੱਚ ਭੁਪਿੰਦਰ ਸਿੰਘ ਹੁੱਡਾ ਦੀ ਸਰਕਾਰ ਬਣਦੀ ਹੈ ਅਤੇ ਇਸੇ ਸਰਕਾਰ ਵਿੱਚ ਚੰਦਰ ਮੋਹਨ ਬਿਸ਼ਨੋਈ ਡਿਪਟੀ ਚੀਫ ਮਿਨਿਸਟਰ ਬਣ ਜਾਂਦੇ ਨੇ ਅਤੇ ਨਾਲ ਹੀ ਆਪਣੀ ਗਰਲਫ੍ਰੈਂਡ ਅਨੁਰਾਧਾ ਬਾਲੀ ਨੂੰ ਵੀ ਹਰਿਆਣਾ ਸਰਕਾਰ ਵਿੱਚ ਅਸਿਸਟੈਂਟ ਐਡਵੋਕੇਟ ਜਨਰਲ ਬਣਾ ਦਿੱਤਾ ਜਾਂਦਾ ਹੈ। ਬੜੀਆਂ ਉਂਗਲਾਂ ਉੱਠਦੀਆਂ ਨੇ, ਬੜੀਆਂ ਗੱਲਾਂ ਬਣਦੀਆਂ ਨੇ, ਪਰ ਕਹਿੰਦੇ ਨੇ ਤਗੜੇ ਦਾ ਸਤੀ ਵੀ ਸੌ ਹੁੰਦਾ ਹੈ। ਕੌਣ ਕਹੇ ਰਾਣੀਏ ਅੱਗਾ ਟੱਕ। ਅਮੀਰਾਂ ਦਾ ਇਸ਼ਕ ਤੇ ਗਰੀਬਾਂ ਲਈ ਗੰਦਗੀ ਜਿਹਾ ਨਾਮ ਦਿੱਤਾ ਜਾਂਦਾ ਹੈ। ਪਰ ਇਹਨਾਂ ਸਾਰੀਆਂ ਗੱਲਾਂ ਦੀ ਪਰਵਾਹ ਕੀਤੇ ਬਿਨਾਂ ਅਗਲੇ ਕਾਫੀ ਲੰਬੇ ਸਮੇਂ ਤੱਕ ਸਾਰਾ ਕੁਝ ਚੱਲਦਾ ਰਹਿੰਦਾ ਹੈ। ਕਾਫੀ ਲੰਬੇ ਸਮੇਂ ਤੱਕ ਬਹੁਤ ਸਾਰੇ ਸਰਕਾਰੀ ਸਮਾਗਮਾਂ ਅਤੇ ਬਹੁਤ ਸਾਰੇ ਪ੍ਰਾਈਵੇਟ ਫੰਕਸ਼ਨਾਂ ਵਿੱਚ, ਪਾਰਟੀਆਂ ਵਿੱਚ ਚੰਦਰ ਮੋਹਨ ਬਿਸ਼ਨੋਈ ਅਤੇ ਅਨੁਰਾਧਾ ਬਾਲੀ ਅਕਸਰ ਇਕੱਠੇ ਦੇਖੇ ਜਾਂਦੇ ਹਨ। ਇਹਨਾਂ ਦੋਵਾਂ ਦੇ ਆਪਸ ਵਿੱਚ ਰੋਮਾਂਟਿਕ ਰਿਸ਼ਤੇ ਦੀਆਂ ਅਫਵਾਹਾਂ ਦਾ ਬਾਜ਼ਾਰ ਪੂਰੀ ਤਰ੍ਹਾਂ ਦੇ ਨਾਲ ਗਰਮ ਹੁੰਦਾ ਹੈ। ਤਕਰੀਬਨ ਅਗਲੇ ਤਿੰਨ ਸਾਲ ਬਿਲਕੁਲ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ। ਇਹ ਦੋਵੇਂ ਆਪਣੀ ਜ਼ਿੰਦਗੀ ਚੱਲਦੇ ਰਹਿੰਦੇ ਨੇ। ਇੱਕ ਪਾਸੇ ਅਨੁਰਾਧਾ ਬਾਲੀ ਹੈ ਜੋ ਸਿੰਗਲ ਹੈ, ਪਰ ਫਿਰ ਵੀ ਉਹ ਇੱਕ ਰੋਮਾਂਟਿਕ ਰਿਸ਼ਤੇ ਵਿੱਚ ਹਨ। ਦੂਸਰੇ ਪਾਸੇ ਚੰਦਰ ਮੋਹਨ ਜੋ ਪਹਿਲਾਂ ਹੀ ਵਿਆਹੇ ਹੋਏ ਨੇ, ਪਰ ਉਹਨਾਂ ਦਾ ਇੱਕ ਵਾਧੂ ਵਿਆਹੁਤਾ ਰਿਸ਼ਤਾ ਹੈ ਅਨੁਰਾਧਾ ਬਾਲੀ ਦੇ ਨਾਲ ਅਤੇ ਦੋਵਾਂ ਦੇ ਪੇਸ਼ੇਵਰ ਕਰੀਅਰ ਇਸੇ ਤਰ੍ਹਾਂ ਚੱਲਦੇ ਰਹਿੰਦੇ ਨੇ। ਅਤੇ ਫਿਰ ਆਉਂਦਾ ਹੈ ਸਾਲ ਦੋ ਹਜ਼ਾਰ ਅੱਠ। ਇਹ ਉਹ ਸਮਾਂ ਹੁੰਦਾ ਹੈ ਜਦੋਂ ਇਹ ਕਹਾਣੀ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਂਦੀ ਹੈ ਤੇ ਹਰਿਆਣਾ ਦੀ ਸਿਆਸਤ 'ਚ ਭੂਚਾਲ ਆ ਜਾਂਦਾ ਹੈ। ਹਰਿਆਣਾ ਦਾ ਉਸ ਸਮੇਂ ਦਾ ਸੇਵਾ ਕਰ ਰਿਹਾ ਡਿਪਟੀ ਚੀਫ ਮਿਨਿਸਟਰ ਅਤੇ ਅਸਿਸਟੈਂਟ ਐਡਵੋਕੇਟ ਜਨਰਲ ਅਨੁਰਾਧਾ ਬਾਲੀ ਅਤੇ ਚੰਦਰ ਮੋਹਨ ਬਿਸ਼ਨੋਈ ਅਚਾਨਕ ਗਾਇਬ ਹੋ ਜਾਂਦੇ ਨੇ। ਅਗਲੇ ਬਹੁਤ ਦਿਨਾਂ ਤੱਕ ਕਿਸੇ ਨੂੰ ਉਹਨਾਂ ਦੀ ਭਿਣਕ ਤੱਕ ਨਹੀਂ ਲੱਗਦੀ, ਕਿਸੇ ਨੂੰ ਉਹਨਾਂ ਦਾ ਕੋਈ ਸੁਰਾਗ ਪਤਾ ਨਹੀਂ ਲੱਗਦਾ ਇਹ ਦੋਵੇਂ ਕਿੱਥੇ ਨੇ ਤੇ ਕਿੱਥੇ ਗਏ। ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਵਿਰੋਧੀ ਵਾਲੇ ਘੇਰ ਦੇ ਸਮਾਜਿਕ ਤੇ ਸਿਆਸਤ ਦੇ ਤੌਰ ਤੇ ਦੋ ਵਾਰ ਦੇ ਮੁੱਖ ਮੰਤਰੀ ਰਹਿ ਚੁੱਕੇ ਪਰਿਵਾਰ ਨੂੰ ਕਾਫੀ ਕੁਝ ਝੱਲਣਾ ਪੈਂਦਾ ਹੈ, ਪਰ ਇਹ ਇੱਥੇ ਰੁਕਣ ਵਾਲਾ ਨਹੀਂ ਸੀ। ਅਖੀਰ ਵਿੱਚ ਦਿਨ ਆਉਂਦਾ ਹੈ ਸੱਤ ਦਸੰਬਰ ਦੋ ਹਜ਼ਾਰ ਅੱਠ ਦਾ।
ਜਿਸ ਤਰ੍ਹਾਂ ਦੇ ਨਾਲ ਇਹ ਦੋਵੇਂ ਜਾਣੇ ਗਾਇਬ ਹੋਏ ਸੀ, ਬਿਲਕੁਲ ਉਸੇ ਤਰ੍ਹਾਂ ਦੇ ਨਾਲ ਪੂਰੀ ਦੁਨੀਆ ਦੇ ਸਾਹਮਣੇ ਆ ਜਾਂਦੇ ਨੇ। ਮੀਡੀਆ ਦੇ ਸਾਹਮਣੇ ਆ ਕੇ ਇਹ ਪ੍ਰਗਟ ਹੋ ਜਾਂਦੇ ਨੇ, ਇੱਕੋ ਪ੍ਰੈਸ ਕਾਨਫਰੰਸ ਕਰਦੇ ਨੇ। ਅਗਲੇ ਕੁਝ ਦਿਨਾਂ ਤੱਕ ਪੂਰੇ ਭਾਰਤ ਵਿੱਚ ਹਰ ਅਖਬਾਰ, ਹਰ ਨਿਊਜ਼ ਚੈਨਲ ਉੱਪਰ ਸਿਰਫ ਇਹਨਾਂ ਦੋਵਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਸਭ ਤੋਂ ਪਹਿਲਾਂ ਖੁਲਾਸਾ ਇਹ ਦੋਵੇਂ ਜਾਣੇ ਕਰਦੇ ਨੇ ਕਿ ਇਹਨਾਂ ਦੋਵਾਂ ਨੇ ਧਰਮ ਬਦਲ ਕੇ ਮੁਸਲਮਾਨ ਧਰਮ ਅਪਣਾ ਲਿਆ। ਹੁਣ ਤੋਂ ਇਹਨਾਂ ਦੇ ਨਾਮ ਚੰਦਰ ਮੋਹਨ ਬਿਸ਼ਨੋਈ ਨਹੀਂ ਬਲਕਿ ਚਾਂਦ ਮੁਹੰਮਦ ਹੈ ਤੇ ਅਨੁਰਾਧਾ ਬਾਲੀ ਦੀ ਥਾਂ ਫਿਜ਼ਾ ਮੁਹੰਮਦ ਨਾਮ ਰੱਖਿਆ ਜਾਂਦਾ ਹੈ। ਇਹ ਇਸ ਲਈ ਨਹੀਂ ਕੀਤਾ ਜਾਂਦਾ ਕਿਉਂਕਿ ਇਹ ਇਸ ਲਈ ਕੀਤਾ ਜਾਂਦਾ ਹੈ ਕਿ ਹਿੰਦੂ ਧਰਮ ਇੱਕ ਵਿਆਹ ਨੂੰ ਪ੍ਰਮਾਣਿਤ ਹੈ ਤੇ ਮੁਸਲਮਾਨ ਧਰਮ ਵਿੱਚ ਤੁਸੀਂ ਕਾਨੂੰਨ ਦੇ ਕਲਾਵੇ ਵਿੱਚ ਰਹਿ ਕੇ ਇੱਕ ਤੋਂ ਵੱਧ ਵਿਆਹ ਕਰਵਾ ਸਕਦੇ ਹੋ। ਬਿਸ਼ਨੋਈ ਅਨੁਰਾਧਾ ਬਾਲੀ ਦੇ ਨਾਲ ਵਿਆਹ ਕਰਵਾਉਣ ਲਈ ਹਿੰਦੂ ਧਰਮ ਨੂੰ ਛੱਡ ਕੇ ਮੁਸਲਮਾਨ ਧਰਮ ਅਖਤਿਆਰ ਕਰ ਲੈਂਦਾ ਹੈ। ਪਰ ਇਸ ਪ੍ਰੇਮੀ ਜੋੜੇ ਨੂੰ ਆਪਣੇ ਇਸ ਕੀਤੇ ਹੋਏ ਕੰਮ ਲਈ ਰਾਜਨੀਤਿਕ ਤੌਰ ਤੇ, ਪੇਸ਼ੇਵਰ ਤੌਰ ਤੇ ਅਤੇ ਨਿੱਜੀ ਤੌਰ ਤੇ ਬਹੁਤ ਸਾਰੇ ਘਾਟੇ ਸਹਿਣੇ ਪੈਂਦੇ ਨੇ। ਪਰ ਇਹ ਸਾਰੀਆਂ ਗੱਲਾਂ ਨੂੰ ਪਿੱਛੇ ਛੱਡ ਕੇ ਸਭ ਤੋਂ ਪਹਿਲਾਂ ਤਾਂ ਭੁਪਿੰਦਰ ਹੁੱਡਾ ਚੰਦਰ ਮੋਹਨ ਬਿਸ਼ਨੋਈ ਨੂੰ ਜਾਂ ਫਿਰ ਜੋ ਹੁਣ ਚਾਂਦ ਮੁਹੰਮਦ ਬਣ ਚੁੱਕੇ ਨੇ, ਉਹਨਾਂ ਨੂੰ ਹਰਿਆਣਾ ਦੇ ਡਿਪਟੀ ਚੀਫ ਮਿਨਿਸਟਰੀ ਦੇ ਅਹੁਦੇ ਤੋਂ ਹਟਾ ਦਿੰਦੇ ਨੇ। ਇੱਥੋਂ ਤੱਕ ਕਿ ਉਹਨਾਂ ਨੂੰ ਪਾਰਟੀ ਵਿੱਚੋਂ ਕੱਢਿਆ ਜਾਂਦਾ ਹੈ। ਪਰਿਵਾਰਿਕ ਗੱਲ ਕਰੀਏ ਤਾਂ ਉਹਨਾਂ ਦੇ ਜੋ ਪਿਤਾ ਹੁੰਦੇ ਨੇ ਭਜਨ ਲਾਲ, ਉਹਨਾਂ ਨੂੰ ਵੀ ਆਪਣੇ ਪਰਿਵਾਰ ਵਿੱਚੋਂ ਕੱਢ ਦਿੰਦੇ ਨੇ। ਉਹਨਾਂ ਨੂੰ ਆਪਣੀ ਕਿਸੇ ਵੀ ਤਰ੍ਹਾਂ ਦੀ ਜਾਇਦਾਦ ਦੀ ਮਲਕੀਅਤ ਵਿੱਚੋਂ ਕੱਢ ਦਿੱਤਾ ਜਾਂਦਾ ਹੈ, ਉਹਨਾਂ ਦਾ ਨਾਮ ਹਟਾ ਦਿੱਤਾ ਜਾਂਦਾ ਹੈ। ਅਨੁਰਾਧਾ ਬਾਲੀ ਉਰਫ ਫਿਜ਼ਾ ਮੁਹੰਮਦ ਨੂੰ ਵੀ ਉਹਨਾਂ ਦੇ ਅਸਿਸਟੈਂਟ ਐਡਵੋਕੇਟ ਜਨਰਲ ਦੀ ਪਦਵੀ ਤੋਂ ਹਟਾ ਦਿੱਤਾ ਜਾਂਦਾ ਹੈ। ਪਰ ਦੂਜੇ ਪਾਸੇ ਇਹਨਾਂ ਦੋਨਾਂ ਜਾਣਿਆਂ ਦਾ ਪਿਆਰ ਇਸ ਕਦਰ ਸਿਰ ਚੜਿਆ ਹੁੰਦਾ ਹੈ ਕਿ ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਹੁੰਦੀ, ਇਹ ਆਪਣੇ ਰਸਤੇ ਚੱਲਦੇ ਰਹਿੰਦੇ ਨੇ। ਇਹ ਦੋਵੇਂ ਜਾਣੇ ਬਾਰ-ਬਾਰ ਮੀਡੀਆ ਨੂੰ ਇਹ ਕਹਿ ਰਹੇ ਹਨ ਕਿ ਖਾਸ ਕਰਕੇ ਚੰਦਰ ਮੋਹਨ ਉਰਫ ਚਾਂਦ ਮੁਹੰਮਦ, ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਅਨੁਰਾਧਾ ਦੇ ਨਾਲ ਬਿਲਕੁਲ ਖੁਸ਼ ਨੇ। ਤੇ ਅਨੁਰਾਧਾ ਬਾਲੀ ਵੀ ਦੂਸਰੇ ਪਾਸੇ ਇਹ ਕਹਿ ਰਹੀ ਹੈ, ਜੋ ਹੁਣ ਫਿਜ਼ਾ ਮੁਹੰਮਦ ਬਣ ਚੁੱਕੀ ਹੈ, ਕਿ ਉਸ ਨੂੰ ਵੀ ਕੋਈ ਪਰਵਾਹ ਨਹੀਂ ਹੈ ਦੁਨੀਆ ਦੀ ਤੇ ਉਹ ਆਪਣੇ ਇਸ ਰਿਸ਼ਤੇ ਦੇ ਵਿੱਚ ਖੁਸ਼ ਖੁਸ਼ ਹੈਗੇ ਨੇ। ਚੰਦਰ ਮੋਹਨ ਲਈ ਉਹਨਾਂ ਦੇ ਆਪਣੇ ਘਰ ਦੇ, ਉਹਨਾਂ ਦੇ ਆਪਣੇ ਪਰਿਵਾਰ ਦੇ ਰਸਤੇ ਬੰਦ ਹੋ ਚੁੱਕੇ ਨੇ, ਤਾਂ ਹੁਣ ਉਹ ਫਿਜ਼ਾ ਮੁਹੰਮਦ ਦੇ ਪਤੀ ਦੇ ਤੌਰ ਤੇ ਉਹਨਾਂ ਦੇ ਸੈਕਟਰ ਅੜਤਾਲੀ ਦੇ ਘਰ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਕਹਾਣੀ ਹੁਣ ਤੱਕ ਬਹੁਤ ਜ਼ਿਆਦਾ ਪਾਗਲਪਨ ਵਾਲੀ ਹੋ ਚੁੱਕੀ ਹੈ ਤਾਂ ਹਾਲੇ ਇੰਤਜ਼ਾਰ ਕਰੋ, ਹਜੇ ਬਹੁਤ ਕੁਝ ਹੋਣਾ ਬਾਕੀ ਹੈ।
ਹਾਲੇ ਇਸ ਕਹਾਣੀ ਵਿੱਚ ਹੋਰ ਬਹੁਤ ਸਾਰੇ ਮੋੜ ਆਉਂਦੇ ਨੇ ਜੋ ਕਿ ਇਸ ਤੋਂ ਵੀ ਹੋਰ ਜ਼ਿਆਦਾ ਪਾਗਲਪਨ ਵਾਲੇ ਹੋਣ ਵਾਲੇ ਹੁੰਦੇ ਨੇ। ਪੂਰੇ ਭਾਰਤ ਵਿੱਚ ਜਿਸ ਜਿਸ ਨੇ ਵੀ ਇਹ ਖਬਰ ਸੁਣੀ, ਉਹ ਪੂਰੀ ਤਰ੍ਹਾਂ ਨਾਲ ਹੈਰਾਨ ਹੁੰਦਾ ਹੈ, ਪਰ ਨਾਲ ਹੀ ਕਿਤੇ ਨਾ ਕਿਤੇ ਇਹਨਾਂ ਦੋਵਾਂ ਵੱਲੋਂ ਕੀਤੇ ਹੋਏ ਬਲੀਦਾਨ ਨੂੰ ਲੋਕ ਕਈ ਪ੍ਰਵਾਨ ਵੀ ਕਰ ਲੈਂਦੇ ਨੇ। ਲੋਕ ਕਹਿੰਦੇ ਨੇ ਕਿ ਆਖਿਰ ਇਹੀ ਤਾਂ ਇਸ਼ਕ ਹੁੰਦਾ ਹੈ, ਪਰ ਅੱਗੇ ਦੇਖਿਓ ਤੁਸੀਂ ਕਿ ਇਸ ਇਸ਼ਕ ਦਾ ਹਸ਼ਰ ਕੀ ਹੁੰਦਾ ਹੈ, ਇਸ ਇਸ਼ਕ ਦਾ ਐਂਡ ਕੀ ਹੁੰਦਾ ਹੈਗਾ। ਪਰ ਇਹ ਸਾਰੀ ਦੀ ਸਾਰੀ ਦਲੇਰੀ ਅਗਲੇ ਸਿਰਫ ਪੰਜਾਹ ਦਿਨਾਂ ਤੱਕ ਹੀ ਟਿਕੀ ਰਹਿੰਦੀ ਹੈ ਤੇ ਇਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਹੁੰਦੀ ਹੈ ਇੱਕ ਹੋਰ ਬਹੁਤ ਹੀ ਹੈਰਾਨ ਕਰਨ ਵਾਲੀ ਪ੍ਰੈਸ ਕਾਨਫਰੰਸ, ਜੋ ਇਸ ਵਾਰ ਇਹ ਦੋਵੇਂ ਇਕੱਠੇ ਨਹੀਂ ਬਲਕਿ ਇਹਨਾਂ ਵਿੱਚੋਂ ਸਿਰਫ ਇੱਕ ਇਨਸਾਨ ਕਰਦਾ ਹੈ ਤੇ ਉਹ ਹੁੰਦੀ ਹੈ ਅਨੁਰਾਧਾ ਬਾਲੀ ਉਰਫ ਫਿਜ਼ਾ ਮੁਹੰਮਦ।
किस तरह से मुझे कन्विंस करके कहा बोला गया कि नहीं, मैं कितना आपको प्यार करता हूँ, मैं आपके बिना रह नहीं सकता हूँ।
ਅਠਾਈ ਜਨਵਰੀ ਦੋ ਹਜ਼ਾਰ ਨੌਂ ਦੇ ਦਿਨ ਫਿਜ਼ਾ ਮੁਹੰਮਦ ਮੀਡੀਆ ਦੇ ਸਾਹਮਣੇ ਆਉਂਦੀ ਹੈ ਤੇ ਕਹਿੰਦੀ ਹੈ ਕਿ ਉਹਨਾਂ ਦੇ ਪਤੀ ਚਾਂਦ ਮੁਹੰਮਦ ਜਾਂ ਕਹਿ ਲਓ ਕਿ ਚੰਦਰ ਮੋਹਨ ਬਿਸ਼ਨੋਈ ਨੂੰ ਉਹਨਾਂ ਦੇ ਛੋਟੇ ਭਰਾ ਕੁਲਦੀਪ ਬਿਸ਼ਨੋਈ ਨੇ ਕਿਡਨੈਪ ਕਰ ਲਿਆ ਹੈ ਅਤੇ ਉਹਨਾਂ ਨੂੰ ਕਿਸੇ ਅਣਦੱਸੀ ਥਾਂ ਉੱਪਰ ਲੈ ਕੇ ਜਾਇਆ ਜਾ ਚੁੱਕਾ ਹੈ, ਉਹਨਾਂ ਦੀ ਜਾਨ ਨੂੰ ਖਤਰਾ ਹੈਗਾ। ਕੁਲਦੀਪ ਬਿਸ਼ਨੋਈ ਜਿਹੜੇ ਨੇ ਉਹ ਚੰਦਰ ਮੋਹਨ ਬਿਸ਼ਨੋਈ ਦੇ ਛੋਟੇ ਭਰਾ ਹੁੰਦੇ ਨੇ, ਖੁਦ ਵੀ ਸਿਆਸਤ ਦੇ ਵਿੱਚ ਉਹ ਸਰਗਰਮ ਹੋ ਚੁੱਕੇ ਹੁੰਦੇ ਨੇ। ਅਗਲੇ ਕੁਝ ਦਿਨਾਂ ਤੱਕ ਕਿਸੇ ਨੂੰ ਵੀ ਮੋਹਾਲੀ ਜਾਂ ਚੰਡੀਗੜ੍ਹ ਪੁਲਿਸ ਨੂੰ ਚੰਦਰ ਮੋਹਨ ਜਾਂ ਫਿਰ ਕਹਿ ਲਓ ਕਿ ਚਾਂਦ ਮੁਹੰਮਦ ਦਾ ਕੋਈ ਵੀ ਪਤਾ ਟਿਕਾਣਾ, ਕੋਈ ਵੀ ਸੁਰਾਗ ਨਹੀਂ ਮਿਲਦਾ। ਪਰ ਕੁਝ ਦਿਨ ਇਸ ਤਰ੍ਹਾਂ ਹੀ ਟੱਪਦੇ ਨੇ। ਇਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਵਾਲਿਆਂ ਨੂੰ ਇੱਕ ਸੂਹ ਮਿਲਦੀ ਹੈ ਕਿ ਚੰਦਰ ਮੋਹਨ ਜਾਂ ਫਿਰ ਕਹਿ ਲਓ ਕਿ ਚਾਂਦ ਮੁਹੰਮਦ ਇਸ ਸਮੇਂ ਦਿੱਲੀ ਵਿੱਚ ਕਿਤੇ ਲੁਕੇ ਹੋਏ ਹਨ। ਚੰਡੀਗੜ੍ਹ ਪੁਲਿਸ ਤੁਰੰਤ ਹੀ ਚੰਦਰ ਮੋਹਨ ਦੇ ਟਿਕਾਣੇ ਉੱਪਰ ਜਾਂਦੀ ਹੈ ਅਤੇ ਉਹਨਾਂ ਨੂੰ ਫਿਜ਼ਾ ਮੁਹੰਮਦ ਜਾਂ ਕਹਿ ਲਓ ਕਿ ਅਨੁਰਾਧਾ ਬਾਲੀ ਦੇ ਨਾਲ ਫੋਨ ਉੱਪਰ ਗੱਲ ਕਰਨ ਲਈ ਦਬਾਅ ਪਾਉਂਦੀ ਹੈ। ਚੰਦਰ ਮੋਹਨ ਜੋ ਇਸ ਵਾਰ ਫੋਨ ਉੱਪਰ ਗੱਲ ਤੇ ਕਰਦੇ ਨੇ, ਪਰ ਇਸ ਵਾਰ ਗੱਲ ਪਿਆਰ ਦੇ ਨਾਲ ਨਹੀਂ, ਇਸ ਵਾਰ ਗੱਲ ਇਸ਼ਕ ਮੁਹੱਬਤ ਦੇ ਵਿੱਚ ਨਹੀਂ, ਇਸ ਵਾਰ ਗੱਲ ਗੁੱਸੇ ਦੇ ਵਿੱਚ ਕਰਦੇ ਨੇ। ਤੇ ਉਹ ਕਹਿੰਦੇ ਨੇ ਕਿ ਉਹ ਕਿਸੇ ਵੀ ਲੜਕੀ ਨੂੰ ਨਹੀਂ ਜਾਣਦੇ, ਯਾਨੀ ਕਿ ਫਿਜ਼ਾ ਮੁਹੰਮਦ ਨੂੰ ਨਹੀਂ ਜਾਣਦੇ। ਇੰਨੀ ਗੱਲ ਸੁਣਨ ਤੋਂ ਬਾਅਦ ਫਿਜ਼ਾ ਮੁਹੰਮਦ ਜਾਂ ਕਹਿ ਲਓ ਕਿ ਅਨੁਰਾਧਾ ਬਾਲੀ ਨੂੰ ਸਪਸ਼ਟ ਤੌਰ ਤੇ ਇੰਨੀ ਗੱਲ ਪਤਾ ਲੱਗ ਚੁੱਕੀ ਹੁੰਦੀ ਹੈ ਕਿ ਹੁਣ ਉਹਨਾਂ ਦਾ ਜਿਹੜਾ ਰਿਸ਼ਤਾ ਹੈ ਉਹ ਖਤਮ ਹੋਣ ਵਾਲਾ ਹੈ ਜਾਂ ਕਹਿ ਲਓ ਕਿ ਇਸ ਦਾ ਦੀ ਐਂਡ ਹੋ ਚੁੱਕਾ ਹੈ। ਉਹ ਨਿੱਜੀ ਪੱਧਰ ਉੱਪਰ ਜਾਂ ਪੇਸ਼ੇਵਰ ਪੱਧਰ ਉੱਪਰ ਦਬਾਅ ਪਾਉਂਦੀ ਹੈ, ਪਰ ਚੰਦਰ ਮੋਹਨ ਆਪਣੇ ਘਰ ਵਾਪਸੀ ਕਰਨ ਨੂੰ ਤਿਆਰ ਹੁੰਦੇ ਨੇ। ਹੋ ਸਕਦਾ ਹੈ ਕਿ ਪਰਿਵਾਰਿਕ ਤੌਰ ਤੇ ਉਹਨਾਂ ਦੇ ਉੱਪਰ ਪ੍ਰੈਸ਼ਰ ਬਣਾਇਆ ਗਿਆ ਹੋਵੇ, ਪਰ ਪੂਰੇ ਤਰੀਕੇ ਦੇ ਨਾਲ ਉਹ ਅਨੁਰਾਧਾ ਬਾਲੀ ਨੂੰ ਭੁੱਲਣਾ ਚਾਹੁੰਦੇ ਨੇ। ਪਰ ਦੂਜੇ ਪਾਸੇ ਅਨੁਰਾਧਾ ਬਾਲੀ ਆਪਣੇ ਸੈਕਟਰ ਘਰ ਅੜਤਾਲੀ ਦੇ ਵਿੱਚ ਖੁਦ ਨੂੰ ਜਾਨ ਲੈਣ ਦੀ ਕੋਸ਼ਿਸ਼ ਕਰਦੀ ਹੈ, ਨੀਂਦ ਦੀਆਂ ਤਕਰੀਬਨ ਪੱਚੀ ਗੋਲੀਆਂ ਖਾ ਲੈਂਦੀ ਹੈ। ਪਰ ਇਸ ਚੀਜ਼ ਦੀ ਖਬਰ ਤੁਰੰਤ ਚੰਡੀਗੜ੍ਹ ਪੁਲਿਸ ਵਾਲਿਆਂ ਨੂੰ ਲੱਗ ਜਾਂਦੀ ਹੈ ਤੇ ਤੁਰੰਤ ਉਹਨਾਂ ਦੇ ਘਰ ਪਹੁੰਚ ਕੇ ਅਨੁਰਾਧਾ ਦਾ ਲੈ ਕੇ ਜਾਇਆ ਜਾਂਦਾ ਹਸਪਤਾਲ ਦੇ ਵਿੱਚ, ਜਿੱਥੇ ਉਹਨਾਂ ਦਾ ਇਲਾਜ ਚੱਲਦਾ ਹੈ ਤੇ ਜਾਨ ਬਚਾ ਲਈ ਜਾਂਦੀ ਹੈ। ਪਰ ਇਹ ਸਿਰਫ ਪਹਿਲੀ ਵਾਰ ਨਹੀਂ, ਉਹ ਕਈ ਵਾਰ ਵੀ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦੀ ਹੈ। ਇਸ ਤੋਂ ਬਾਅਦ ਇਕੱਤੀ ਜਨਵਰੀ ਦੋ ਹਜ਼ਾਰ ਨੌ ਵਾਲੇ ਦਿਨ ਮੀਡੀਆ ਵਿੱਚ ਕੁਝ ਰਿਪੋਰਟਾਂ ਆਉਂਦੀਆਂ ਨੇ, ਜਿਨ੍ਹਾਂ ਵਿੱਚ ਇਹ ਕਿਹਾ ਜਾਂਦਾ ਹੈ ਕਿ ਚੰਦਰ ਮੋਹਨ ਬਿਸ਼ਨੋਈ ਜਾਂ ਫਿਰ ਚਾਂਦ ਮੁਹੰਮਦ ਆਪਣੇ ਪਰਿਵਾਰ ਨੂੰ ਬਹੁਤ ਜ਼ਿਆਦਾ ਯਾਦ ਕਰ ਰਹੇ ਨੇ। ਪਰਿਵਾਰ ਮੁਤਾਬਕ ਉਹਨਾਂ ਦੀ ਪਹਿਲੀ ਪਤਨੀ ਅਤੇ ਉਹਨਾਂ ਦੇ ਦੋਵੇਂ ਬੱਚੇ ਉਹਨਾਂ ਦੇ ਕੋਲ ਵਾਪਸ ਜਾਣਾ ਚਾਹੁੰਦੇ ਨੇ, ਨਾਲ ਹੀ ਇੱਕ ਵਾਰ ਆਪਣੇ ਪੁਰਾਣੇ ਹਿੰਦੂ ਧਰਮ ਵਿੱਚ ਵਾਪਸੀ ਕਰਨਾ ਚਾਹੁੰਦੇ ਨੇ। ਫਿਜ਼ਾ ਮੁਹੰਮਦ ਜਾਂ ਫਿਰ ਅਨੁਰਾਧਾ ਬਾਲੀ ਨੂੰ ਇੰਨੀ ਚੀਜ਼ ਪਤਾ ਲੱਗਣ ਤੋਂ ਬਾਅਦ ਅਨੁਰਾਧਾ ਬਾਲੀ ਇੱਕ ਵਾਰ ਫਿਰ ਤੋਂ ਦੁਨੀਆ ਵਿੱਚ ਇਕੱਲੀ ਰਹਿ ਜਾਂਦੀ ਹੈ। ਉਹ ਸੋਲਾਂ ਜਨਵਰੀ ਦੋ ਹਜ਼ਾਰ ਨੌ ਦੇ ਦਿਨ ਮੋਹਾਲੀ ਐਸਐਸਪੀ ਦੇ ਦਫ਼ਤਰ ਵਿੱਚ ਜਾਂਦੇ ਨੇ। ਚੰਦਰ ਮੋਹਨ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਧੋਖਾਧੜੀ ਦੀ। ਇਸ ਤੋਂ ਇਲਾਵਾ ਉਹ ਮਨੁੱਖੀ ਅਧਿਕਾਰ ਕਮਿਸ਼ਨ ਵਾਲਿਆਂ ਕੋਲ ਵੀ ਜਾਂਦੇ ਨੇ। ਜੋ ਪ੍ਰੇਮੀ ਜੋੜਾ ਹੁਣ ਤੋਂ ਸਿਰਫ ਇੱਕ ਜਾਂ ਦੋ ਮਹੀਨੇ ਪਹਿਲਾਂ ਆਪਣੇ ਪਿਆਰ ਦੀਆਂ ਵੱਡੀਆਂ ਵੱਡੀਆਂ ਕਸਮਾਂ ਖਾ ਰਿਹਾ ਸੀ, ਧਰਮ ਪਰਿਵਰਤਨ ਕਰ ਰਿਹਾ ਸੀ, ਉਸੇ ਪ੍ਰੇਮੀ ਜੋੜੀ ਦਾ ਕਲੇਸ਼ ਪੂਰਾ ਖੁੱਲਮ ਖੁੱਲਾ ਲੋਕਾਂ ਦੇ ਸਾਹਮਣੇ ਆ ਜਾਂਦਾ ਹੈ। ਫਿਰ ਦਿਨ ਆਉਂਦਾ ਹੈ ਚੌਦਾਂ ਮਾਰਚ ਦੋ ਹਜ਼ਾਰ ਨੌ ਦਾ। ਚੰਦਰ ਮੋਹਨ ਫੋਨ ਉੱਪਰ ਇੱਕ ਵਾਰ ਫਿਰ ਤੋਂ ਅਨੁਰਾਧਾ ਬਾਲੀ ਦੇ ਨਾਲ ਗੱਲ ਕਰਦੇ ਨੇ। ਫੋਨ ਉੱਪਰ ਉਹਨਾਂ ਨੂੰ ਤਿੰਨ ਵਾਰ ਤਲਾਕ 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 ਬੋਲ ਕੇ ਆਪਣਾ ਰਿਸ਼ਤਾ ਹਮੇਸ਼ਾ ਲਈ ਤੋੜ ਦਿੰਦੇ ਨੇ। ਇਸ ਤੋਂ ਬਾਅਦ ਉਹ ਇੱਕ ਟੈਕਸਟ ਮੈਸੇਜ ਵੀ ਕਰਦੇ ਨੇ, ਜਿਸ ਦੇ ਵਿੱਚ ਤਿੰਨ ਵਾਰ ਤਲਾਕ ਲਿਖਿਆ ਹੁੰਦਾ ਹੈ। ਰਸਮੀ ਤੌਰ ਤੇ ਇਸ ਰਿਸ਼ਤੇ ਨੂੰ, ਇਸ ਵਿਆਹ ਨੂੰ ਹਮੇਸ਼ਾ ਲਈ ਇੱਥੇ ਹੀ ਖਤਮ ਕਰ ਦਿੱਤਾ ਜਾਂਦਾ ਹੈ। ਅਤੇ ਇਸ ਤੋਂ ਬਾਅਦ ਅਠਾਈ ਜੁਲਾਈ ਦੋ ਹਜ਼ਾਰ ਨੌ ਦੇ ਦਿਨ ਹਿਸਾਰ ਦੇ ਇੱਕ ਮੰਦਿਰ ਵਿੱਚ ਚੰਦਰ ਮੋਹਨ ਬਿਸ਼ਨੋਈ ਤੋਂ ਚਾਂਦ ਮੁਹੰਮਦ ਬਣੇ ਇਸ ਇਨਸਾਨ ਦੀ ਇੱਕ ਵਾਰ ਫਿਰ ਤੋਂ ਹਿੰਦੂ ਧਰਮ ਵਿੱਚ ਵਾਪਸੀ ਕਰਵਾਈ ਜਾਂਦੀ ਹੈ ਅਤੇ ਚੰਦਰ ਮੋਹਨ ਇੱਕ ਵਾਰ ਫਿਰ ਤੋਂ ਆਪਣੀ ਪਹਿਲੀ ਪਤਨੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਨੇ। ਇਸ ਤੋਂ ਬਾਅਦ ਉਹਨਾਂ ਦੇ ਆਪਣੇ ਪਿਤਾ ਭਜਨ ਲਾਲ ਵੀ ਉਹਨਾਂ ਨੂੰ ਮਾਫ ਕਰ ਦਿੰਦੇ ਨੇ। ਦੂਜੇ ਪਾਸੇ ਫਿਜ਼ਾ ਮੁਹੰਮਦ ਜਾਂ ਫਿਰ ਅਨੁਰਾਧਾ ਬਾਲੀ ਕੁਝ ਸਾਲਾਂ ਵਿੱਚ ਹੀ ਦੋ ਬਹੁਤ ਹੀ ਬੁਰੇ ਵਿਆਹਾਂ ਵਿੱਚੋਂ ਲੰਘ ਚੁੱਕੇ ਹੁੰਦੇ ਨੇ। ਅਨੁਰਾਧਾ ਬਾਲੀ ਅਤੇ ਇਹ ਦੋਵਾਂ ਦੇ ਵਿਆਹ ਸਿਰਫ ਕੁਝ ਮਹੀਨਿਆਂ ਤੱਕ ਹੀ ਟਿਕੇ ਰਹੇ ਅਤੇ ਇੱਕ ਵਾਰ ਫਿਰ ਤੋਂ ਉਹੀ ਡਿਪਰੈਸ਼ਨ ਅਨੁਰਾਧਾ ਬਾਲੀ ਨੂੰ ਘੇਰ ਲੈਂਦਾ ਹੈ। ਅਨੁਰਾਧਾ ਬਾਲੀ ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਹੈ ਦੁਬਾਰਾ ਤੋਂ, ਪਰ ਇਸ ਵਾਰ ਉਸ ਨੂੰ ਇਸ ਡਿਪਰੈਸ਼ਨ ਦੇ ਵਿੱਚੋਂ ਕੱਢਣ ਦੇ ਲਈ ਉਸ ਦੇ ਮਾਤਾ-ਪਿਤਾ ਕੋਲ ਨਹੀਂ ਹੁੰਦੇ, ਕਿਉਂਕਿ ਇਸ ਘਟਨਾਕ੍ਰਮ ਦੇ ਦੌਰਾਨ ਉਸ ਦੇ ਮਾਤਾ-ਪਿਤਾ ਦੀ ਮੌਤ ਹੋ ਜਾਂਦੀ ਹੈ। ਭੈਣਾਂ ਆਪਣੀਆਂ ਆਪਣੀਆਂ ਜ਼ਿੰਦਗੀਆਂ ਵਿੱਚ ਮਸ਼ਰੂਫ ਹਨ, ਰੁੱਝੀਆਂ ਹੋਈਆਂ ਹਨ, ਤਾਂ ਹੁਣ ਅਨੁਰਾਧਾ ਬਾਲੀ ਆਪਣੇ ਇਸ ਡਿਪਰੈਸ਼ਨ ਨਾਲ ਪੂਰੀ ਤਰ੍ਹਾਂ ਦੇ ਨਾਲ ਇਕੱਲੇ ਹਨ। ਅਨੁਰਾਧਾ ਬਾਲੀ ਦੇ ਨਾਲ ਬਿਲਕੁਲ ਉਹੀ ਚੀਜ਼ ਹੁੰਦੀ ਹੈ ਜੋ ਕਿਸੇ ਡਿਪਰੈਸ਼ਨ ਨਾਲ ਘਿਰੇ ਹੋਏ ਇਨਸਾਨ ਦੇ ਨਾਲ ਹੋ ਸਕਦੀ ਹੈ। ਅਗਲੇ ਕੁਝ ਸਮੇਂ ਵਿੱਚ ਹੀ ਅਨੁਰਾਧਾ ਬਾਲੀ ਇੱਕ ਤੋਂ ਜ਼ਿਆਦਾ ਵਾਰ ਖੁਦ ਆਪਣੀ ਜਾਨ ਜਾਨ ਲੈਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦੇ ਆ, ਪਰ ਹਰੇਕ ਵਾਰ ਕੋਈ ਨਾ ਕੋਈ ਇਨਸਾਨ ਐਨ ਮੌਕੇ ਦੇ ਉੱਪਰ ਆ ਕੇ ਉਹਨਾਂ ਦੀ ਜਾਨ ਬਚਾ ਲੈਂਦਾ ਹੈ। ਇਸ ਤੋਂ ਬਾਅਦ ਕਾਫੀ ਸਾਰੇ ਮੌਕਿਆਂ ਉੱਪਰ ਅਨੁਰਾਧਾ ਬਾਲੀ ਮੀਡੀਆ ਦੇ ਸਾਹਮਣੇ ਆਉਂਦੇ ਨੇ, ਇੱਥੋਂ ਤੱਕ ਕਿ ਪੁਲਿਸ ਵਾਲਿਆਂ ਕੋਲ ਜਾ ਕੇ ਅਧਿਕਾਰੀ ਸ਼ਿਕਾਇਤ ਵੀ ਦਰਜ ਕਰਾਈ ਜਾਂਦੀ ਹੈ ਕਿ ਉਹ ਕਹਿੰਦੇ ਨੇ ਕਿ ਚੰਦਰ ਮੋਹਨ ਦੇ ਪਰਿਵਾਰ ਵੱਲੋਂ, ਉਹਨਾਂ ਦੇ ਨਜ਼ਦੀਕੀਆਂ ਵੱਲੋਂ ਉਹਨਾਂ ਨੂੰ ਬਹੁਤ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਹਨ ਅਤੇ ਉਹਨਾਂ ਦੀ ਜਾਨ ਨੂੰ ਖਤਰਾ ਹੈ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤੇ ਆਖਰਕਾਰ ਉਹ ਦਿਨ ਆਉਂਦਾ ਹੈ ਛੇ ਅਗਸਤ ਦੋ ਹਜ਼ਾਰ ਬਾਰਾਂ, ਮੋਹਾਲੀ ਪੁਲਿਸ ਲੋਕਾਂ ਦੇ ਵੱਲੋਂ ਦਿੱਤੀ ਗਈ ਇਤਲਾਹ ਦੇ ਉੱਪਰ ਅਨੁਰਾਧਾ ਬਾਲੀ ਦੇ ਘਰ ਪਹੁੰਚਦੀ ਹੈ, ਜਿੱਥੇ ਅਨੁਰਾਧਾ ਬਾਲੀ ਦੀ ਲਾਸ਼ ਮਿਲਦੀ ਹੈ ਤੇ ਲਾਸ਼ ਦੇ ਕੋਲ ਕੁਝ ਬੀਰ ਦੀਆਂ ਖਾਲੀ ਬੋਤਲਾਂ ਤੇ ਕੁਝ ਸਿਗਰਟਾਂ ਦੇ ਟੋਟੇ ਜੋ ਆਸੇ-ਪਾਸੇ ਫਰਸ਼ ਉੱਪਰ ਖਿਲਰੇ ਹੋਏ ਪਾਏ ਜਾਂਦੇ ਨੇ। ਮੈਡੀਕਲ ਟੀਮ ਨੂੰ ਤੁਰੰਤ ਬੁਲਾਇਆ ਜਾਂਦਾ ਹੈ ਅਤੇ ਮੁੱਢਲੀ ਜਾਂਚ ਕੀਤੀ ਜਾਂਦੀ ਹੈ। ਮੁੱਢਲੀ ਜਾਂਚ ਤੋਂ ਪਤਾ ਲੱਗਦਾ ਹੈ ਕਿ ਅਨੁਰਾਧਾ ਬਾਲੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ, ਉਹ ਇਸ ਦੁਨੀਆ ਨੂੰ ਛੱਡ ਕੇ ਇੱਥੋਂ ਜਾ ਚੁੱਕੀ ਹੈ। ਅਨੁਰਾਧਾ ਬਾਲੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਅਤੇ ਇਹ ਪਤਾ ਲੱਗਦਾ ਹੈ ਕਿ ਦਰਅਸਲ ਉਹਨਾਂ ਦੀ ਮੌਤ ਹੁਣ ਤੋਂ ਤਕਰੀਬਨ ਚਾਰ ਦਿਨ ਪਹਿਲਾਂ ਹੋ ਚੁੱਕੀ ਹੈ ਅਤੇ ਇਹ ਚੀਜ਼ ਉਹਨਾਂ ਦੇ ਗੁਆਂਢੀਆਂ ਵੱਲੋਂ ਬੋਲੀ ਜਾਂਦੀ ਹੈ ਕਿ ਦੋ ਅਗਸਤ ਤੋਂ ਬਾਅਦ ਅਨੁਰਾਧਾ ਬਾਲੀ ਨੂੰ ਕਦੇ ਕਿਸੇ ਨੇ ਵੀ ਨਹੀਂ ਦੇਖਿਆ। ਪੁਲਿਸ ਨੇ ਕਾਲ ਡਾਟਾ ਚੈੱਕ ਕੀਤਾ ਤੇ ਪਤਾ ਲੱਗਦਾ ਹੈ ਕਿ ਇੱਕ ਅਗਸਤ ਨੂੰ ਸ਼ਾਮ ਛੇ ਵੱਜ ਕੇ ਦਸ ਮਿੰਟ ਉੱਪਰ ਉਹਨਾਂ ਨੇ ਕਿਸੇ ਨਾਲ ਗੱਲ ਕੀਤੀ ਹੈ ਔਰ ਇਹ ਕੋਈ ਵਿਅਕਤੀ ਅੰਕਲ ਦੱਸਿਆ ਜਾ ਰਿਹਾ ਇਸ ਦਾ, ਜਿਸ ਨਾਲ ਉਸਨੇ ਗੱਲ ਕੀਤੀ ਸੀ, ਪਰ ਪੁਲਿਸ ਦੇ ਵੱਲੋਂ ਇਸ ਨੂੰ ਸੁਸਾਈਡ ਦੱਸਿਆ ਜਾਂਦਾ ਹੈ ਅਤੇ ਖਤਮ ਹੋ ਜਾਂਦਾ ਹੈ ਇਹ ਅਮੀਰ ਲੋਕਾਂ ਦੇ ਪਿਆਰ ਦਾ ਕਿੱਸਾ।